ਪਹਿਲਾਂ ਖੁਦ ਬਦਤਮੀਜ਼ੀ ਕਰਨੀ ਹੈ, ਬਾਅਦ ਚ ਦੂਜੇ ਨੂੰ। ਥੱਪੜ ਕਿਹਨੇ ਪਹਿਲਾਂ ਮਾਰਿਆ? ਥੱਪੜ ਕਿਹਨੇ ਪਹਿਲਾਂ ਮਾਰਿਆ? ਮੈਂ ਮਾਰਿਆ? ਉੱਥੇ ਬਦਤਮੀਜ਼ੀ ਕਿਹਨੇ ਕੀਤੀ ਸੀਗੀ?
ਉਹ ਬੱਸ ਕਰ ਯਾਰ।
ਉਹ ਲੈ ਜਾ ਯਾਰ ਤੂੰ ਉੱਥੋਂ। ਥੱਪੜ ਪਹਿਲਾਂ ਕਿਹਨੇ ਮਾਰਿਆ? ਪਹਿਲਾਂ ਕਿਹਨੇ ਮਾਰਿਆ? ਮੈਂ ਸੀਨੀਅਰ ਹੈਗੀ ਗੁੰਡਾ, ਬਟ ਮੈਂ ਕਿਸੇ ਬਦਤਮੀਜ਼ੀ ਕਿਸੇ ਦੀ, ਇਹ ਤਾਂ ਗੁੰਡਾਗਰਦੀ ਹੋਈ ਨਾ।
ਇੱਕ ਡਾਕਟਰ ਨੇ ਇੱਕ ਮੈਡੀਕਲ ਸਟੂਡੈਂਟ ਦੇ ਉੱਪਰ ਥੱਪੜ ਮਾਰਿਆ ਹੈ। ਉਸ ਨੂੰ ਕਿਸ ਤਰ੍ਹਾਂ ਉਹਦੇ ਉੱਪਰ ਕੋਈ ਗੱਲਬਾਤ ਕਰੀ ਹੈ ਤੁਹਾਡੇ ਨਾਲ ਕੋਈ?
ਹੁਣੇ ਹੁਣ ਮਾਰੇ?
ਹੁਣੇ ਥੱਪੜ ਹੋਇਆ।
ਅੱਛਾ, ਕੋਈ ਨਹੀਂ। ਉਹ ਜਿਹੜਾ ਆਪਣੇ ਜਿਹੜੇ ਐਮਐਸ ਸਾਹਿਬ ਦੇਖਣਗੇ ਜੀ, ਉਹਨਾਂ ਨੂੰ ਦੋਨਾਂ ਨੂੰ ਬੁਲਾ ਕੇ ਦੇਖਣਗੇ। They will conduct inquiry and then see. ਥੱਪੜ ਤਾਂ ਨਹੀਂ ਮਾਰਨਾ ਚਾਹੀਦਾ। ਤੁਸੀਂ ਬੱਚਿਆਂ ਨੂੰ ਤਾਂ ਪਿਆਰ ਨਾਲ ਹੀ ਸਮਝਾਉਣਾ।
ਇੱਕ ਸਰ, ਤੁਹਾਨੂੰ ਸਟੂਡੈਂਟ ਮਿਲੇ ਸੀ ਸਟਾਈਫੰਡ ਵਧਾਉਣ ਨੂੰ ਲੈ ਕੇ।
ਪਹਿਲਾਂ ਖੁਦ ਬਦਤਮੀਜ਼ੀ ਕਰਨੀ ਹੈ, ਬਾਅਦ ਚ ਦੂਜੇ ਨੂੰ। ਥੱਪੜ ਕਿਹਨੇ ਪਹਿਲਾਂ ਮਾਰਿਆ? ਥੱਪੜ ਕਿਹਨੇ ਪਹਿਲਾਂ ਮਾਰਿਆ? ਮੈਂ ਮਾਰਿਆ? ਉੱਥੇ ਬਦਤਮੀਜ਼ੀ ਕਿਹਨੇ ਕੀਤੀ ਸੀਗੀ?
ਉਹ ਬੱਸ ਕਰ ਯਾਰ।
ਉਹ ਲੈ ਜਾ ਯਾਰ ਤੂੰ ਉੱਥੋਂ। ਥੱਪੜ ਪਹਿਲਾਂ ਕਿਹਨੇ ਮਾਰਿਆ? ਪਹਿਲਾਂ ਕਿਹਨੇ ਮਾਰਿਆ? ਮੈਂ ਸੀਨੀਅਰ ਹੈਗੀ ਗੁੰਡਾ, ਬਟ ਮੈਂ ਕਿਸੇ ਬਦਤਮੀਜ਼ੀ ਕਿਸੇ ਦੀ, ਇਹ ਤਾਂ ਗੁੰਡਾਗਰਦੀ ਹੋਈ ਨਾ।
ਇੱਕ ਡਾਕਟਰ ਨੇ ਇੱਕ ਮੈਡੀਕਲ ਸਟੂਡੈਂਟ ਦੇ ਉੱਪਰ ਥੱਪੜ ਮਾਰਿਆ ਹੈ। ਉਸ ਨੂੰ ਕਿਸ ਤਰ੍ਹਾਂ ਉਹਦੇ ਉੱਪਰ ਕੋਈ ਗੱਲਬਾਤ ਕਰੀ ਹੈ ਤੁਹਾਡੇ ਨਾਲ ਕੋਈ?
ਹੁਣੇ ਹੁਣ ਮਾਰੇ?
ਹੁਣੇ ਥੱਪੜ ਹੋਇਆ।
ਅੱਛਾ, ਕੋਈ ਨਹੀਂ। ਉਹ ਜਿਹੜਾ ਆਪਣੇ ਜਿਹੜੇ ਐਮਐਸ ਸਾਹਿਬ ਦੇਖਣਗੇ ਜੀ, ਉਹਨਾਂ ਨੂੰ ਦੋਨਾਂ ਨੂੰ ਬੁਲਾ ਕੇ ਦੇਖਣਗੇ। They will conduct inquiry and then see. ਥੱਪੜ ਤਾਂ ਨਹੀਂ ਮਾਰਨਾ ਚਾਹੀਦਾ। ਤੁਸੀਂ ਬੱਚਿਆਂ ਨੂੰ ਤਾਂ ਪਿਆਰ ਨਾਲ ਹੀ ਸਮਝਾਉਣਾ।
ਇੱਕ ਸਰ, ਤੁਹਾਨੂੰ ਸਟੂਡੈਂਟ ਮਿਲੇ ਸੀ ਸਟਾਈਫੰਡ ਵਧਾਉਣ।